ਕਹਾਣੀ ਪਲਟ ਦੇਣ ਵਾਲਾ ਸੁਨਿਆਰ। ਮਾਂ ਨੇ ਗੁੱਸੇ 'ਚ ਕਿਹਾ, "ਗਹਿਣੇ ਵੇਚ ਕੇ ਸਕੂਟਰ ਖਰੀਦ ਲੈ," ਤੇ ਪੁੱਤ ਨੇ ਇਸ 'ਤੇ ਵਿਸ਼ਵਾਸ ਕਰ ਲਿਆ। ਉਹ ਜਲਦੀ ਨਾਲ ਸੁਨਿਆਰੇ ਦੀ ਦੁਕਾਨ 'ਤੇ ਗਿਆ, ਗਹਿਣੇ ਕੱਢੇ ਤੇ ਕਿਹਾ, "ਮੇਰੀ ਮਾਂ ਨੇ ਮੈਨੂੰ ਇਹ ਵੇਚਣ ਲਈ ਕਿਹਾ।" ਸੁਨਿਆਰੇ ਨੇ ਗਹਿਣਿਆਂ ਦੀ ਧਿਆਨ ਨਾਲ ਜਾਂਚ ਕੀਤੀ। ਉਸ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਆਈ ਤੇ ਉਸ ਦੀਆਂ ਅੱਖਾਂ 'ਚ ਸਮਝ ਦੀ ਚਮਕ ਸੀ। ਉਸਨੇ ਕਿਹਾ, "ਇਹ ਗਹਿਣੇ ਅਸਲੀ ਨੇ, ਪਰ ਇਹਨਾਂ ਦੀ ਹਾਲਤ ਦੱਸਦੀ ਹੈ ਕਿ ਇਹਨਾਂ ਵਿੱਚ ਸਾਲਾਂ ਦੀਆਂ ਯਾਦਾਂ ਨੇ। ਤੇਰੀ ਮਾਂ ਨੇ ਇਹਨਾਂ ਨੂੰ ਬਹੁਤ ਧਿਆਨ ਨਾਲ ਰੱਖਿਆ ਹੋਵੇਗਾ। ਸੱਚ ਦੱਸੋ, ਤੁਹਾਡਾ ਵੇਚਣ ਦਾ ਮਨ ਹੈ ਜਾਂ ਮਜਬੂਰੀ?" ਮੁੰਡਾ ਚੁੱਪ ਰਿਹਾ। ਉਸ ਦੀ ਚੁੱਪ ਨੇ ਸਭ ਕੁਝ ਕਹਿ ਦਿੱਤਾ। ਸੁਨਿਆਰੇ ਨੇ ਇੱਕ ਡੂੰਘਾ ਸਾਹ ਲਿਆ ਤੇ ਕਿਹਾ, "ਗਹਿਣੇ ਲੋੜ ਕਾਰਨ ਵੇਚੇ ਜਾਂਦੇ ਨੇ, ਗੁੱਸੇ ਕਾਰਨ ਨਹੀਂ। ਜਾ ਕੇ ਆਪਣੀ ਮਾਂ ਨੂੰ ਕਹਿ, ਮੈਂ ਤੈਨੂੰ EMI 'ਤੇ ਸਕੂਟਰ ਲੈ ਦੇਵਾਂਗਾ, ਪਰ ਇਹਨਾਂ ਗਹਿਣਿਆਂ ਨੂੰ ਨਾ ਵੇਚੋ। ਇਹ ਤੁਹਾਡੀ ਮਾਂ ਦੀ ਮਿਹਨਤ, ਉਸ ਦਾ ਸੁਪਨਾ, ਉਸ ਦੀ ਪਛਾਣ ਨੇ।" ਮੁੰਡੇ ਨੇ ਹੈਰਾਨੀ ਨਾਲ ਕਿਹਾ, "ਤੁਸੀਂ ਮੇਰੀ ਮਦਦ ਕਿਉਂ ਕਰ ਰਹੇ ਹੋ?" ਸੁਨਿਆਰਾ ਮੁਸਕਰਾਇਆ ਤੇ ਕਿਹਾ, "ਕਿਉਂਕਿ ਕੱਲ੍ਹ ਮੇਰੀ ਧੀ ਵੀ ਗੁੱਸੇ ਵਿੱਚ ਇਸ ਤਰ੍ਹਾਂ ਕਹਿ ਸਕਦੀ ਹੈ, ਪਰ ਮੈਂ ਨਹੀਂ ਚਾਹੁੰਦਾ ਕਿ ਉਸ ਦੇ ਗਹਿਣੇ ਕਦੇ ਕਿਸੇ ਦੁਕਾਨ ਤੱਕ ਪਹੁੰਚਣ।" ਮੁੰਡਾ ਗਹਿਣੇ ਲੈ ਕੇ ਘਰ ਵਾਪਸ ਆ ਗਿਆ। ਉਸ ਦੀ ਮਾਂ ਚੁੱਪ ਬੈਠੀ ਰਹੀ। ਉਸਨੇ ਕਿਹਾ, "ਮਾਂ, ਮੈਂ ਇਹ ਗੁੱਸੇ ਵਿੱਚ ਕਿਹਾ ਹੋਵੇਗਾ, ਪਰ ਮੈਂ ਤੁਹਾਡੇ ਗਹਿਣੇ ਕਦੇ ਨਹੀਂ ਵੇਚਾਂਗਾ।" ਮਾਂ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਫਿਰ ਉਸਨੇ ਮਾਂ ਦੇ ਹੱਥ ਵਿੱਚ EMI slip ਰੱਖੀ ਤੇ ਮੁਸਕਰਾਉਂਦੇ ਹੋਏ ਕਿਹਾ, "ਮੈਨੂੰ ਸਕੂਟਰ ਵੀ ਮਿਲ ਗਿਆ ਤੇ ਗਹਿਣੇ ਵੀ ਬਚ ਗਏ।" ਮਾਂ ਨੇ ਆਪਣੇ ਪੁੱਤ ਦੇ ਸਿਰ 'ਤੇ ਹੱਥ ਫੇਰਿਆ ਤੇ ਕਿਹਾ, "ਇਹ ਚੰਗਾ ਹੋਇਆ ਕਿ ਕਿਸੇ ਨੇ ਕਹਾਣੀ ਨੂੰ ਪਲਟ ਦਿੱਤਾ, ਨਹੀਂ ਤਾਂ ਮੈਨੂੰ ਅਤੇ ਤੈਨੂੰ ਦੋਵਾਂ ਨੂੰ ਪਛਤਾਵਾ ਹੁੰਦਾ।" ਇਹ ਕਹਾਣੀ ਇੰਟਰਨੈਟ ਤੋਂ ਪ੍ਰਾਪਤ ਕੀਤੀ ਗਈ ਹੈ।